ਆ ਧੱਕਾ ਕਰਦੇ ਆ ਪੁਲਿਸ ਵਾਲੇ, ਆ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਚੱਕ ਕੇ ਜੇਲ੍ਹ 'ਚ ਸਿੱਟਿਆ?
ਨਹੀਂ।
ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ, ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁਣ।
ਇਹ ਬੋਲ ਪਏਗੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦੇ ਵੱਲੋਂ ਵੱਖ-ਵੱਖ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਭਾਜਪਾ ਦਾ ਕਿਸਾਨਾਂ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ, ਉੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵੀ ਪਿੰਡਾਂ ਦੇ ਵਿੱਚ ਕਾਫੀ ਥਾਵਾਂ ਦੇ ਉੱਤੇ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਰਨਾਲੇ ਦੇ ਪਿੰਡ ਹਮੀਦੀ ਦੀਆਂ, ਜਿੱਥੇ ਮੀਤ ਹੇਅਰ ਅਤੇ ਕੁਲਵੰਤ ਪੰਡੋਰੀ ਦਾ ਜ਼ਬਰਦਸਤ ਵਿਰੋਧ ਹੋਇਆ ਹੈ। ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਘੇਰ ਕੇ ਸਵਾਲ ਪੁੱਛੇ ਗਏ ਨੇ। ਇਸ ਦੌਰਾਨ ਸਵਾਲ ਪੁੱਛਦੀਆਂ ਔਰਤਾਂ ਦੇ ਨਾਲ ਪੁਲਿਸ ਧੱਕਾ ਮੁੱਕੀ ਕਰਦੀ ਹੋਈ ਵੀ ਨਜ਼ਰ ਆਈ ਹੈ। ਵਿਰੋਧ ਹੁੰਦਾ ਵੇਖ ਕੇ ਇੱਕ ਵੀ ਸਵਾਲ ਦਾ ਜਵਾਬ ਮੀਤ ਹੇਅਰ ਵੱਲੋਂ ਨਹੀਂ ਦਿੱਤਾ ਗਿਆ ਤੇ ਵਿਰੋਧ ਵਾਲੀ ਥਾਂ ਤੋਂ ਮੀਤ ਹੇਅਰ ਚੱਲਦੇ ਬਣੇ। ਤਸਵੀਰਾਂ ਵੇਖ ਸਕਦੇ ਹੋ, ਮੀਤ ਹੇਅਰ ਕੁਰਸੀ ਤੇ ਬੈਠੇ ਨਜ਼ਰ ਆ ਰਹੇ ਨੇ। ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਪੰਜਾਬ 'ਚ ਵਧੇ ਨਸ਼ੇ ਅਤੇ ਬੇਅਦਬੀਆਂ ਦੇ ਇਨਸਾਫ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ।
ਕਰਦੇ ਆ ਪੁਲਿਸ ਵਾਲੇ, ਆ ਦੇਖੋ ਜੀ, ਆ ਧੱਕਾ ਕਰਦੇ ਆ ਪੁਲਿਸ ਵਾਲੇ, ਆ ਸ਼ਰੇਆਮ ਪੁਲਿਸ ਧੱਕਾ ਕਰਦੀ ਹੈਗੀ, ਸ਼ਰੇਆਮ ਧੱਕਾ ਕਰਦੀ ਆ ਪੁਲਿਸ।
ਉਹ ਮਾਂ ਮੇਰੀ, ਉਹ ਮਾਂ ਮੇਰੀ, ਉਹ ਮਾਂ ਮੇਰੀ, ਗੱਲ ਤਾਂ ਸੁਣ ਲਓ।
ਅਸੀਂ ਜਵਾਬ ਸਵਾਲ ਕਰਨੇ ਉਹਨਾਂ ਨੂੰ, ਸਾਡਾ ਕੀ ਕਹਿਣਾ ਕੁਛ?
ਚਲੋ ਚਲੋ, ਕਰੋ ਕਰੋ ਕਰੋ।
ਅਸੀਂ ਜਵਾਬ ਸਵਾਲ ਕਰਨੇ ਨੇ। ਸਾਨੂੰ 4 ਸਾਲ ਹੋ ਗਏ ਫਿਰਦਿਆਂ ਨੂੰ ਉੱਥੇ।
ਸ਼ਰੇਆਮ ਧੱਕਾ ਕਰਦੇ ਆ ਪੁਲਿਸ ਵਾਲੇ।
ਕੀ ਕਰਨਾ ਹੈ?
ਖੜਤਾ ਜਾ ਬੇਬੇ, ਖੜ ਜਾਓ। ਪਹਿਲਾਂ ਪਹਿਲਾਂ ਉਹਨਾਂ ਨੂੰ ਬੋਲ ਲੈਣ ਦੇ, ਉਹਨਾਂ ਨੂੰ ਸਵਾਲ ਕਰਨੇ।
ਅਸੀਂ ਬੋਲਣ ਨਹੀਂ ਦੇਣਾ।
ਆਪਾਂ ਸਵਾਲ ਕਰਾਂਗੇ।
ਬੋਲਣ ਨਹੀਂ ਦੇਣਾ। ਅਸੀਂ ਜਵਾਬ ਸਵਾਲ ਪੁੱਛਣੇ ਨੇ ਉਹਨੂੰ।
ਅਸੀਂ ਇਹ ਗੱਲ ਨਹੀਂ ਕਹਿੰਦੇ, ਅਸੀਂ ਸਮਾਜ 'ਚ ਵਿਚਰਦੇ ਹਾਂ। ਅਸੀਂ ਹਿੰਦੂ, ਮੁਸਲਮਾਨ, ਸਿੱਖ ਨਾਲ ਸਭ ਨਾਲ ਵਿਚਰਦੇ ਹਾਂ। ਅਸੀਂ ਗਰੀਬ ਅਮੀਰ ਨਾਲ ਸਭ ਨਾਲ ਵਿਚਰਦੇ ਹਾਂ। ਮੇਰਾ ਪਿੰਡ ਕਹਿੰਦੇ ਵੀ ਇਹ ਕਿਸੇ ਕੰਮ ਤੋਂ ਮੁੱਖ ਮੋੜਦਾ ਹੈ। ਬੋਲੋ ਵੀ।
ਨਹੀਂ ਬਾਈ, ਜਮੀ ਨਹੀਂ ਮੋੜਦਾ ਬਾਈ।
ਵੋਟ ਹੋਈ ਨਹੀਂ ਪੈ ਜਾਂਦੀ ਵੀ ਤੁਸੀਂ ਸੱਥ 'ਚ ਬੋਲ ਕੇ ਬਣ ਜਾਂਦੇ ਹੋ। ਹੁਣ ਮੇਰੀ ਇਕਾਈ ਨੇ ਤਾਂ ਕਹਿਤਾ ਵੀ ਤੂੰ ਕੱਲਾ ਨਹੀਂ ਕਹਿ ਰਿਹਾ ਸੀ। ਧੰਨਵਾਦ ਇਹਨਾਂ ਦਾ ਵੀ, ਬਹੁਤ ਵਧੀਆ ਸਤਿਕਾਰ ਕੀਤਾ। ਹੁਣ ਚਿੱਟੇ ਦਾ ਮੁੱਦਾ ਬੰਦ ਹੋਇਆ ਚਿੱਟਾ?
ਨਹੀਂ ਬਾਈ, ਹੋਇਆ ਨਹੀਂ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਫੜੇ ਗਏ?
ਨਹੀਂ ਬਾਈ, ਕੋਈ ਨਹੀਂ ਫੜਿਆ ਗਿਆ।
ਸਜ਼ਾਵਾਂ ਹੋ ਗਈਆਂ?
ਨਾ ਬਾਈ।
ਲਾਸਟ ਤੇ ਆ ਕੇ ਚਲਾਨ ਪੇਸ਼ ਹੁੰਦੇ ਨੇ, ਹਾਲੇ ਗ੍ਰਿਫਤਾਰੀ ਕੋਈ ਨਹੀਂ।
ਕੋਈ ਨਹੀਂ।
ਇਹਨਾਂ ਦਾ ਉਹ ਤੇ ਸਾਬਤ ਹੋਇਆ?
ਨਹੀਂ ਹੋਇਆ।
ਫਿਰ ਕਿਵੇਂ ਵੋਟਾਂ ਦੇ ਦਈਏ ਬਈ?
ਕੇਜਰੀਵਾਲ ਤਾਂ ਹੁਣੀ ਪਿਆ।
ਢੰਗ ਨਾਲ ਗੱਲ ਕਰਾਂਗੇ ਆਪਾਂ, ਹੁੱਲੜਬਾਜ਼ ਨਹੀਂ ਹੈਗੇ।
ਨਾ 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 ਬਾਈ, ਜਮੀ ਜਮੀ
ਜੇ ਕੇਜਰੀਵਾਲ ਐਲੀਗੇਸ਼ਨ ਆਮ ਆਦਮੀ, ਅਸੀਂ ਇੱਕ ਡੀਪੀਆਂ ਲਾਈਆਂ ਸੀ, ਮੈਂ ਵੀ ਕਹਿਣਾ ਕਿ ਮਜੀਠੀਆ ਚਿੱਟਾ ਵੇਚਦਾ, ਸਾਰਿਆਂ ਨੇ ਲਾਈ ਆ ਕਿ ਡੀਪੀ ਨਾ? ਉਸ ਤੋਂ ਬਾਅਦ ਕੇਜਰੀਵਾਲ ਤੋਂ ਆ ਕੇ ਮਾਫੀ ਮੰਗੀ ਆ ਬਈ। ਚਿੱਟਾ ਹਾਲੇ ਤੱਕ ਬੰਦ ਨਹੀਂ ਹੋਇਆ। ਸ਼ੇਰਪੁਰ ਦੇ ਧਰਨ, ਸ਼ੇਰਪੁਰ ਵਾਲਾ ਧਰਨਾ ਹਲਕਾ ਮਹਿਲ ਕਲਾਂ ਚ ਪੈਂਦਾ, ਕੀ ਇਹ ਕਿਉਂ ਲੱਗਿਆ ਪਿਆ ਪਤਾ ਕਿਸੇ ਨੂੰ?
ਉਹੀ ਗੱਲ ਕਹਿਣਾ, ਨੌਜਵਾਨ ਬੈਠੇ ਨੇ ਉੱਥੇ। ਉਹ ਨੌਜਵਾਨ ਬੈਠੇ ਨੇ ਜੀ, ਆਪ ਉਹ ਕਰਦੇ ਨੇ ਰਾਖੀ। ਇਹ ਰਾਖੀ ਕਿਹਦੀ ਬਣਦੀ ਸੀ ਕਰਨੀ?
ਇਹ ਗੱਲ ਇਹ ਭੁੱਲ ਜਾਂਦੇ ਆ, ਆਏ ਨਹੀਂ।
ਇਹ ਬੋਲ ਪਏ ਜੀ।
ਮੇਰੇ ਲਈ ਤਾਂ ਇੱਥੇ ਪੁਲਿਸ ਨੇ ਆ ਕੇ ਕੀਤਾ ਪ੍ਰਬੰਧ, ਜਾਂ ਜਿਹੜੇ ਹੋਰ ਬੋਲਣਗੇ। ਇਹਨਾਂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਆਏ ਵਾਰੀ ਇਹ ਗੱਲ ਕਹਿੰਦਾ, ਕਿਤੇ ਚੱਕ ਕੇ ਜੇਲ੍ਹ 'ਚ ਸਿੱਟਿਆ?
ਨਹੀਂ ਜੀ।
ਹੁਣ ਜਿਹੜਾ ਸੱਥਾਂ 'ਚ ਸਵਾਲ ਕਰਦਾ ਉਹਨੂੰ ਫੜ ਕੇ ਐ ਲੈ ਜਾਂਦੇ ਆ ਜਿਵੇਂ ਯਾਰ ਉਹਨੇ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ।
ਐਨਐਸਏ ਵੀਰੇ, ਐਨਐਸਏ ਲਾਉਂਦੇ ਆ, ਐਨਐਸਏ ਲਾਉਂਦੇ ਆ।
ਜੇ ਝੋਟੇ ਵਰਗੇ ਅੰਦਰ ਕਰੇ ਜਿਹੜੇ ਨਸ਼ਾ ਰੋਕਦੇ ਸੀ।
ਕੋਈ ਬੋਲਿਆ ਵੀ ਨਹੀਂ।
ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੰਤਰੀ ਜੀ ਬੋਲਣਗੇ, ਇਹਨਾਂ ਦੀ ਗੱਲ ਸੁਣਨੀ ਆ, ਵੋਟ ਪਾਉਣੀ ਆ ਨਾ ਪਾਉਣੀ ਆ, ਉਸ ਤੋਂ ਬਾਅਦ ਆਪਣੀ ਰਣਨੀਤੀ ਬਣੂਗੀ, ਉਹ ਦੇਖਾਂਗੇ। ਜਿਹੜੀ ਇਕਾਈ ਕਹਿੰਦੀ ਆ ਇੱਕ ਵੀ ਜ਼ੋਰ ਲਾ ਲੇ, ਚਾਹੇ ਬੰਦੇ ਹੋਰ ਚਾਰ ਲਾ ਲੈਣ, ਆਪਾਂ ਦੂਜੇ ਪਾਸੇ ਨਾ ਪਾਉਣ ਵਾਲੇ ਤਾਂ ਲਾ।
ਬੋਲੇ।
ਸਵਾਲ ਜਵਾਬ ਕਰਨ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਕਿ ਮੀਤ ਹੇਅਰ ਸੰਗਰੂਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਦਾ ਆਪਣੇ ਹੀ ਹਲਕੇ 'ਚ ਭਾਰੀ ਵਿਰੋਧ ਹੋਣ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। Bureau report, Punjabi Lok channel.